ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕੱਟਾਂਗੇ ਸਲਵਾਰ। 3 ਮੀਟਰ ਆਪਣੇ ਕੋਲੇ ਕੱਪੜਾ, ਲਾਈਨਿੰਗ ਵਾਲੀ ਸਲਵਾਰ ਆ। ਇਹਨੂੰ ਮੈਂ ਪ੍ਰੈਸ ਮਾਰ ਕੇ ਪਹਿਲਾਂ ਆਪਾਂ ਇਹਦੇ ਵਿੱਚੋਂ ਸਲਵਾਰ ਦੇ ਫੱਟੇ ਹੀ ਕੱਢਾਂਗੇ। ਠੀਕ ਆ ਜੀ, ਇਸ ਤਰ੍ਹਾਂ ਕੱਪੜੇ ਨੂੰ ਸਾਰਾ ਧਿਆਨ ਦੇ ਨਾਲ ਪ੍ਰੈਸ ਮਾਰ ਲੈਣਾ ਗਾ। ਬਹੁਤ ਹੀ ਸਿਲਕੀ ਕੱਪੜਾ ਗਾ, ਤਿਲਕਣ ਵਾਲਾ, ਤਾਂ ਕਰਕੇ ਆਪਾਂ ਇਹਨੂੰ ਪ੍ਰੈਸ ਮਾਰ ਮਾਰ ਕੇ ਨਾਲ ਦੀ ਨਾਲ ਉਵੇਂ ਹੀ ਕੱਟਾਂਗੇ। ਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰੀ ਜਾਇਆ ਕਰੋ, ਕਮੈਂਟ ਕਰੋ। ਉਸ ਤੋਂ ਬਾਅਦ ਹਨਾ ਜੀ ਲੱਗਦੀ ਹੈ ਬਣਾਉਣ ਤੇ। ਆਹ ਦੇਖੋ, 6 ਇੰਚ ਮੈਂ ਫੀਤੇ ਨੂੰ ਉੱਪਰ ਕੱਢ ਲਿਆ ਬੈਲਟ ਦਾ। ਇਹਨਾਂ ਦੀ ਲੰਬਾਈ ਹੈਗੀ ਸਲਵਾਰ ਦੀ 37 ਇੰਚ ਤਿਆਰ, ਆਪਾਂ ਇਹਨਾਂ ਨੂੰ ਰੱਖਾਂਗੇ 41 ਇੰਚ, ਯਾਨੀ ਕਿ 4 ਇੰਚ ਵੱਧ। ਹੁਣ ਆਪਾਂ ਇਸ ਕੱਪੜੇ ਨੂੰ ਕਰਾਂਗੇ ਸਕੇਲ, ਇਸ ਤਰ੍ਹਾਂ ਕਰਕੇ ਸਕੇਲ ਕਰ ਲੈਣਾ, ਪੂਰੀ ਸਫਾਈ ਦੇ ਨਾਲ ਕੱਟਣਾ ਤਾਂ ਕਿ ਕੱਪੜਾ ਵਧੀਆ ਬਣ ਸਕੇ। ਸਕੇਲ ਕਰਕੇ ਇਸ ਤਰ੍ਹਾਂ ਨਿਸ਼ਾਨ ਲਗਾ ਲੈਣਾਗਾ ਸਲਵਾਰ ਦੇ ਫੱਟਿਆਂ ਦੇ ਉੱਪਰ। 37 ਲੰਬਾਈ ਆ, ਆਪਾਂ ਨੇ 3 ਇੰਚ ਦੀ ਬਜਾਏ 4 ਇੰਚ ਵੱਧ ਰੱਖਿਆ ਹੋਇਆ। ਮੂਹਰੀ ਹੈਗੀ 14 ਇੰਚ। ਆਪਾਂ ਇਹਨਾਂ ਨੂੰ ਫੱਟਿਆਂ ਨੂੰ ਕੰਨੀ ਕੱਢਣੀ ਆ। ਇੱਕ ਤੁਸੀਂ ਧਿਆਨ ਰੱਖਣਾ, ਕੰਨੀ ਜ਼ਰੂਰ ਕੱਢਿਆ ਕਰੋ, ਨਹੀਂ ਤਾਂ ਸਲਵਾਰ ਖਿੱਚ ਮਾਰਦੀ ਰਹਿੰਦੀ ਸਾਈਡਾਂ ਵਾਲੀਆਂ ਸਲਾਈਆਂ। ਕੰਨੀ ਹਰ ਇੱਕ ਦੀ ਕੱਢਿਆ ਕਰੋ। ਮੂਹਰੀ ਹੈਗੀ 14, ਆਪਾਂ ਇੱਥੋਂ ਰੱਖਾਂਗੇ ਇਹਨੂੰ 12 ਇੰਚ, ਇੱਥੋਂ ਵੀ 12, ਇੱਥੋਂ ਵੀ 12, 12 12 ਦੇ ਨਿਸ਼ਾਨ ਆਪਾਂ ਨੇ ਲਗਾ ਲੈਣੇ ਆ। ਫਿਰ ਇਹਦੇ ਉੱਪਰ ਉੱਪਰ ਕਟਿੰਗ ਕਰਾਂਗੇ। ਠੀਕ ਆ ਜੀ। ਲਓ ਹੁਣ ਆਪਾਂ ਪਹਿਲਾਂ ਸਕੇਲ ਜਿਹੜਾ ਸਿੱਧਾ ਨਿਸ਼ਾਨ ਲਗਾਇਆ ਸੀ ਉਹ ਤੇ ਲਾਵਾਂਗੇ ਕੈਂਚੀ ਨੂੰ। ਇਸ ਤਰ੍ਹਾਂ ਕੱਟ ਲੈਣਾ ਇਹਨੂੰ ਹਿੱਲਣ ਤੋਂ ਬਚਾ ਕੇ। ਕੱਪੜਾ ਬਹੁਤ ਜ਼ਿਆਦਾ ਤਿਲਕਣਾ ਗਾ। ਇਹਨਾਂ ਨਿਸ਼ਾਨਾਂ ਦੇ ਉੱਪਰ ਉੱਪਰ ਕੱਟਾਂਗੇ ਆਪਾਂ 12 ਇੰਚ ਵਾਲਿਆਂ ਤੇ। ਠੀਕ ਆ ਜੀ। ਆ ਲਓ ਆਪਣੇ ਆਪਣੇ ਫੱਟੇ ਕੱਟੇ ਗਏ। ਸਾਈਡ ਵਾਲੀ ਕੰਨੀ ਆਪਾਂ ਜ਼ਰੂਰ ਉਤਾਰਨੀ ਹੈ, ਸਾਰੀ ਸਲਵਾਰ ਚੋਂ ਹੀ ਕੰਨੀ ਕੱਢ ਦੇਣੀ ਆ। ਕੰਨੀ ਤਾਂ ਮੈਂ ਤੁਹਾਨੂੰ ਪਹਿਲੋਂ ਵਾਲੀ ਵੀਡੀਓ 'ਚ ਵੀ ਦੱਸਿਆ ਸੀ ਨਾ ਵੀ ਭਾਵੇਂ ਕੁੜਤੇ ਦੀ ਆ ਤੇ ਭਾਵੇਂ ਇਹਦੀ ਆ ਸਲਵਾਰ ਦੀ, ਆਪਾਂ ਕੱਢਣੀ ਹੀ ਕੱਢਣੀ ਆ। ਲਓ ਲਾਈਨਿੰਗ ਦੀ ਵੀ ਇਸੇ ਤਰ੍ਹਾਂ ਹੀ ਮੈਂ ਕੰਨੀ ਉਤਾਰਤੀ ਸੀ, ਟਾਪਟਾ ਲਾਈਨਿੰਗ ਇਹਦੇ ਅੰਦਰ ਲੱਗੂਗੀ। ਲਓ ਜੀ, ਸਲਵਾਰ ਦੇ ਫੱਟੇ ਹੋ ਗਏ ਆਪਣੇ ਕੱਟ ਕੇ ਤਿਆਰ। ਹੁਣ ਆਪਾਂ ਬੈਲਟ ਦਾ ਵੀ ਕੰਮ ਨਾਲ ਦੀ ਨਾਲ ਇਹਨੂੰ ਨਿਬੇੜ ਕੇ ਹੀ ਰੱਖਾਂਗੇ। ਉਹ ਕੱਪੜਾ ਮੇਰਾ ਸੈੱਟ ਕੀਤਾ ਹੋਇਆ ਹੀ ਆ। ਜਿਹੜੀ ਬੈਲਟ ਇਹਨਾਂ ਦੀ ਹੈਗੀ ਹੈ ਤਿਆਰ 24 ਇੰਚ ਆ, ਆਪਾਂ ਰੱਖਾਂਗੇ ਇੱਥੋਂ 25 ਇੰਚ। ਠੀਕ ਆ। ਜੇ ਕਿਸੇ ਮੇਰੀ ਭੈਣ ਨੂੰ ਜਾਂ ਭਰਾ ਨੂੰ ਨਹੀਂ ਪਤਾ ਲੱਗਦਾ ਤਾਂ ਫੋਨ ਵੀ ਕਰ ਸਕਦੇ ਹੋ, ਕਮੈਂਟ ਵੀ ਕਰ ਸਕਦੇ ਹੋ, ਕੋਈ ਦਿੱਕਤ ਨਹੀਂ। ਬੈਲਟ ਦੀ ਚੌੜਾਈ ਰੱਖਾਂਗੇ ਜੀ ਆਪਾਂ 6.5 ਇੰਚ, ਜ਼ਿਆਦਾ ਨਹੀਂ ਪਾਉਣੀ, ਫਿਰ ਦਿਸਦੀ ਰਹਿੰਦੀ ਆ, ਆਊਟ ਜਿਹੀ ਲੱਗਦੀ ਆ। 6.5 ਇੱਥੋਂ, ਇੱਧਰੋਂ ਵੀ 6.5 ਇੰਚ। ਲਓ ਜੀ, ਹੁਣ ਆਪਾਂ ਬੈਲਟ ਨੂੰ ਕੱਟ ਦਿਆਂਗੇ ਇਸ ਤਰ੍ਹਾਂ ਪੂਰੀ ਸਫਾਈ ਦੇ ਨਾਲ।
ਆਰਾਮ ਦੇ ਨਾਲ ਕੱਟਣਾ, ਕਿਉਂਕਿ ਕੱਪੜਾ ਜਿੰਨਾ ਸਫਾਈ ਦੇ ਨਾਲ ਕੱਟਿਆ ਹੋਊਗਾ ਤਾਂ ਉਨਾ ਹੀ ਸਫਾਈ ਦੇ ਨਾਲ ਕੱਪੜਾ ਅੱਗੇ ਬਣੂਗਾ, ਹਨਾ ਜੀ। ਇਸ ਨਿਸ਼ਾਨ ਦੇ ਉੱਪਰ ਉੱਪਰ ਆਪਾਂ ਇਹਨੂੰ ਕੱਟ ਦੇਣਾ। ਆਹ ਆਪਾਂ ਨਾ ਪੌਂਚਾਂ ਦੇ ਹੇਠਾਂ ਆਪਾਂ ਲਾਉਣ ਵਾਸਤੇ ਕੱਪੜਾ ਅਲੱਗ ਰੱਖ ਲਿਆ। ਆਹ ਹੋ ਗਈ ਆਪਣੀ ਬੈਲਟ। ਲਓ ਜੀ, ਹੁਣ ਆਪਾਂ ਕੱਟਾਂਗੇ ਬਾਕੀ ਰਹਿੰਦੀ ਸਲਵਾਰ ਨੂੰ। ਸਲਵਾਰ ਦੀ ਲੰਬਾਈ ਮੈਂ ਤੁਹਾਨੂੰ ਪਹਿਲੋਂ ਵੀ ਦੱਸਿਆ ਸੀ 37 ਇੰਚ ਆ। ਸਾਰੇ ਕੱਪੜੇ ਨੂੰ ਆਪਾਂ ਇੱਕ ਵਾਰੀ ਦੂਹਰਾ ਕਰ ਲੈਣਾ ਇਸ ਤਰ੍ਹਾਂ। ਲਓ ਜੀ, ਸਾਰੇ ਕੱਪੜੇ ਨੂੰ ਦੂਹਰਾ ਕਰਕੇ ਨਿਸ਼ਾਨ ਆਪਾਂ ਫਿਰ ਇਹਦੇ ਚੱਕਾਂਗੇ। ਪਹਿਲਾਂ ਪ੍ਰੈਸ ਮਾਰ ਲਈਏ, ਇਸ ਤਰ੍ਹਾਂ ਕੰਨੀ ਨਾਲ ਕੰਨੀ ਮਿਲਾ ਕੇ ਇੱਕ ਵਾਰੀ ਕਰੀਜ਼ ਪਾਵਾਂਗੇ, ਠੀਕ ਆ। ਇਸ ਤਰ੍ਹਾਂ ਨਹੁੰ ਜਿਹੀ ਮਾਰ ਕੇ ਇਹਨੂੰ ਸੈੱਟ ਕਰ ਲਿਆ ਕਰੋ ਕੱਪੜੇ ਨੂੰ। ਬਾਕੀ ਜਿੰਨਾ ਤੁਸੀਂ ਸਫਾਈ ਨਾਲ, ਮੈਂ ਹਨਾ ਤੁਹਾਨੂੰ ਧਿਆਨ ਚ ਕਰਾ ਰਿਹਾ ਵਾਰੀ ਵਾਰੀ, ਸਫਾਈ ਨਾਲ ਕੱਪੜੇ ਨੂੰ ਕੱਟੋਗੇ ਉਨੀ ਫਿਨਿਸ਼ਿੰਗ ਜ਼ਿਆਦਾ ਆਊਗੀ। ਲਓ ਜੀ, ਹੁਣ ਆਪਾਂ ਇਹਦੇ ਉੱਤੇ ਮਾਰਾਂਗੇ ਪ੍ਰੈਸ ਇਸ ਤਰ੍ਹਾਂ। ਲਓ ਜੀ, ਇਧਰੋਂ ਆਪਣੇ ਕਰੀਬ ਨਾਲ ਹੀ ਇੱਧਰ। ਹੁਣ ਆਪਾਂ ਇੱਥੋਂ ਕੰਨੀ ਵੀ ਉਤਾਰਾਂਗੇ ਤੇ ਨਾਲਾ ਵੀ ਇੱਥੋਂ ਹੀ ਨਾਲੋਂ ਲੰਮਾ ਕੱਢ ਲਾਂਗੇ ਬਿਨਾਂ ਜੋੜ ਤੋਂ। ਨਾਲਾ ਨਾ ਨਾਲ ਦਾ ਹੀ ਹਮੇਸ਼ਾ ਰੱਖਿਆ ਕਰੋ, ਕੋਸ਼ਿਸ਼ ਕਰਿਆ ਕਰੋ ਵੀ ਸਲਵਾਰ ਦੇ ਵਿੱਚ ਨਾਲ ਨਾਲਾ ਹਰ ਇੱਕ ਦੇ ਪਾਇਆ ਕਰੋ। ਲਓ ਜੀ, ਕੱਪੜਾ ਆਪਣੇ ਕੋਲੇ 3 ਮੀਟਰ ਸੀਗਾ, ਵਾਧੂ ਖੁੱਲ੍ਹਾ ਡੁੱਲ੍ਹਾ ਹੈਗਾ। ਹੁਣ ਇੱਥੋਂ ਆਪਾਂ ਨੇ ਨਾਲਾ 2 ਇੰਚ ਦਾ ਕੱਢ ਦੇਣਾ ਨਾਲ ਦੀ ਨਾਲ ਹੀ। ਸਲਵਾਰ ਦੇ ਨਾਲਾ ਨਾਲ ਦਾ ਹੀ ਪਾਉਣਾ, ਹਨਾ। ਬਾਕੀ ਜੇ ਕਿਸੇ ਮੇਰੀਆਂ ਭੈਣਾਂ ਨੇ ਸੂਟ ਬਣਵਾਉਣਾ ਵੀ ਹੋਵੇ ਤਾਂ ਆਪਣੇ ਕੰਟੈਕਟ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ ਹੈਗਾ ਜੀ 98147 32749। ਪਤਾ ਹੈਗਾ ਪਿੰਡ ਸਿਵੀਆਂ, ਬੁਢਲਾਡੇ ਵਾਲਾ ਰੋਡ, ਜ਼ਿਲ੍ਹਾ ਬਠਿੰਡਾ। ਜਿਹੜੇ ਵੀ ਕੋਈ ਬਾਹਰ ਗਏ ਆ ਕੈਨੇਡਾ, ਅਮਰੀਕਾ, ਹਨਾ, ਉਹ ਵੀ ਕੱਪੜੇ ਬਣਵਾ ਸਕਦੇ ਆ ਆਰਡਰ ਤੇ। ਡਿਲੀਵਰੀ ਵੀ ਦੇਵਾਂਗੇ, ਸਾਰਾ ਕੁਝ ਕਰ ਦਿਆਂਗੇ। ਆਹ ਲਓ ਜੀ, ਆਪਾਂ ਇਹ ਇੱਥੋਂ 6 ਇੰਚ ਕੱਢ ਲਿਆ ਬੈਲਟ ਦਾ। ਉਸੇ ਤਰ੍ਹਾਂ ਹੀ ਇਹਨਾਂ ਦੀ ਲੰਬਾਈ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ 37 ਇੰਚ। ਆਪਾਂ 37 ਦੇ 3 ਇੰਚ ਤਾਂ ਆਪਾਂ ਰੱਖਦੇ ਹੀ ਆ ਸਾਰੇ, 3 ਇੰਚ ਵੱਧ 40, ਪਰ ਆਪਾਂ 2 ਇੰਚ ਵੱਧ ਰੱਖਣਾ ਇਹਨੂੰ, 42 ਰੱਖਾਂਗੇ। 40 ਬਣਦਾ ਸੀ, ਆਪਾਂ ਇਹਨੂੰ 42 ਰੱਖਿਆ। ਫੱਟੇ ਆਪਣੇ ਸੀਗੇ 12 ਇੰਚ, ਮੂਹਰੀ ਹੈਗੀ 14 ਇੰਚ ਦੀ, ਆਪਾਂ ਇਹਨੂੰ 2 ਇੰਚ ਪਾਵਾਂਗੇ ਇੱਧਰੋਂ, 2 ਇੰਚ ਉਧਰੋਂ ਪਾਵਾਂਗੇ, ਯਾਨੀ ਕਿ 2 ਇੰਚ ਤਾਂ ਆਪਣਾ ਉਹ ਘੱਟ ਆ ਫੱਟਿਆਂ ਤੋਂ। ਮੂਹਰੀ 14, ਆਪਾਂ ਫੱਟੇ 12 ਪਾਏ ਆ, 2 ਇੰਚ ਉਹ ਹੈ, 2 ਇੰਚ ਹੀ ਸਲਾਈਆਂ ਦਾ, ਟੋਟਲ ਹੋ ਗਿਆ 4, 4 ਦਾ ਅੱਧ ਹੋ ਗਿਆ 2। ਇੱਥੋਂ ਆਪਾਂ ਇਹਨੂੰ 2 ਇੰਚ ਤੇ ਕਟਾਈ ਕਰਾਂਗੇ ਇਸ ਤਰ੍ਹਾਂ। ਲਓ ਜੀ, ਹਲਕਾ ਜਿਹਾ ਵੱਧ ਰੱਖ ਲਿਆ ਕਰੋ, ਕਈ ਵਾਰੀ ਨਾ ਮੂਹਰੀ ਘਟ ਜਾਂਦੀ ਆ। ਇਸੇ ਤਰ੍ਹਾਂ ਹੀ ਆਪਾਂ ਨੇ ਪ੍ਰੈਸ ਮਾਰ ਕੇ ਦੂਜੇ ਪਾਸੇ ਵੀ ਕੱਟਣਾ, ਹਨਾ। ਜਿਵੇਂ ਆਮ ਕਰਕੇ ਆਪਾਂ ਕਹਿੰਦੇ ਵੀ ਟੇਲਰ ਦੇ ਕੱਪੜੇ ਬਹੁਤ ਸਹੀ ਆ ਜਾਂਦੇ ਆ, ਹਨਾ, ਤਾਂ ਉਹ ਇਹੀ ਫਰਕ ਹੁੰਦਾ ਬਸ। ਜਿਵੇਂ ਆਪਾਂ ਘਰਾਂ 'ਚ ਭੈਣਾਂ ਮੇਰੀਆਂ ਬਣਾਉਂਦੀਆਂ, ਪ੍ਰੈਸ ਪ੍ਰੂਸ ਦਿਖਾਉਂਦੇ ਹੀ ਨਹੀਂ ਤੁਸੀਂ। ਪ੍ਰੈਸ ਮਾਰ ਕੇ ਹੀ ਕੱਪੜੇ ਨੂੰ ਹਮੇਸ਼ਾ ਕੱਟਿਆ ਕਰੋ, ਬਣਾਉਣ ਵੇਲੇ ਵੀ ਪ੍ਰੈਸ ਦੀ ਜ਼ਿਆਦਾ ਵਰਤੋਂ ਕਰਿਆ ਕਰੋ, ਫੇਰ ਹੀ ਸਫਾਈ ਆਉਂਦੀ ਹੈ ਕੰਮ 'ਚ। ਲਓ ਜੀ, ਹੁਣ ਆਪਾਂ ਇਹ ਪਾਸੇ ਨੂੰ ਇਸ ਤਰ੍ਹਾਂ ਘੁਮਾ ਕੇ ਇਹਦੀ ਕੰਨੀ ਕੱਟਾਂਗੇ।
ਬਾਕੀ ਭੈਣੋ ਜਾਂ ਭਰਾਵੋ, ਵੀਡੀਓ ਨੂੰ ਨਾ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਅਸੀਂ ਮੋਟੀਵੇਟ ਹੋ ਕੇ ਅੱਗੇ ਵੀ ਵੀਡੀਓ ਬਣਾਉਂਦੇ ਰਹਿੰਦੇ ਹਾਂ, ਹਨਾ। ਟਾਈਮ ਬਹੁਤ ਲੱਗਦਾ, ਮਿਹਨਤ ਵੀ ਲੱਗਦੀ ਆ ਬਣਾਉਣ ਤੇ। ਲਓ ਜੀ, ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਕਰੀਜ਼ ਬਣਾ ਲਈ ਇੱਧਰ ਵੀ। ਉਸੇ ਤਰ੍ਹਾਂ ਹੀ ਆਪਾਂ ਫੀਤਾ ਕੱਢਾਂਗੇ 6 ਇੰਚ। ਫਿਰ ਵੀ ਕਈ ਵਾਰੀ ਨਹੀਂ ਪਤਾ ਲੱਗਦਾ, ਤੁਸੀਂ ਫੋਨ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ ਹੈਗਾ ਜੀ, ਪਹਿਲੋਂ ਵੀ ਮੈਂ ਤੁਹਾਨੂੰ ਦੱਸਿਆ ਸੀਗਾ, 9814732749। ਆਹ ਆਪਾਂ ਨੇ ਜੇ ਆਪਾਂ ਨੂੰ ਐਂ ਲੱਗਦਾ ਨਾ ਕਾਨ ਜਾਂ ਤਾਂ ਆਪਾਂ ਵੱਧ ਛੱਡ ਦਿੰਦੇ, ਇੱਥੋਂ ਰੱਖਿਆ ਆਪਾਂ ਨੇ 6 ਇੰਚ। ਲੰਬਾਈ ਹੈਗੀ 37, ਆਪਾਂ ਰੱਖਾਂਗੇ 37 ਤੋਂ 3 ਇੰਚ ਤਾਂ ਆਪਾਂ ਵੱਧ ਰੱਖਣਾ ਹੀ ਰੱਖਣਾ। ਤੁਸੀਂ 40 ਬਣਦਾ ਸੀ, ਆਪਾਂ ਇਹਨੂੰ 42 ਰੱਖ ਰਹੇ ਹਾਂ, ਉਹ ਤੁਹਾਨੂੰ ਮੈਂ ਬਾਅਦ ਚ ਦੱਸਦਾ ਕਿਉਂ। ਲਓ ਜੀ, ਆਪਾਂ ਆਹ ਨਿਸ਼ਾਨ ਲਾਇਆ 42, ਇਧਰੋਂ ਫੇਰ ਆਪਾਂ ਨੇ 2 ਇੰਚ ਰੱਖਣਾ। ਕੰਨੀ ਹੁਣ ਆਪਾਂ ਇਹਦੀ ਉਤਾਰਾਂਗੇ ਇਸ ਤਰ੍ਹਾਂ। ਕੰਨੀ ਤਾਂ ਸਾਰੇ ਹੀ ਸਲਵਾਰਾਂ 'ਚ ਤੁਸੀਂ ਕੱਢਿਆ ਕਰੋ, ਕੰਨੀ ਨਹੀਂ ਰੱਖਣੀ ਵਿੱਚ, ਠੀਕ ਹੈ ਜੀ। ਇਹਦੀ ਆਪਾਂ ਨੂੰ ਲਾਲਚ ਹੋ ਜਾਂਦਾ ਵੀ ਇੰਟਰਲੋਕ ਨਹੀਂ ਮਾਰਨੀ ਪੈਣੀ, ਨਹੀਂ, ਇੰਟਰਲੋਕ ਮਾਰਿਆ ਕਰੋ ਪੂਰੀ ਸਫਾਈ ਨਾਲ। ਜਾਂ ਇਹਦੀਆਂ ਤਾਂ ਸਲਾਈਆਂ ਹੀ ਗੁੰਮ ਕਰ ਦਿਆ ਕਰੋ ਤੁਸੀਂ ਸਾਰੀਆਂ, ਲਾਈਨਿੰਗ ਵਾਲੀ ਸਲਵਾਰ ਦੀਆਂ ਸਲਾਈਆਂ ਵੀ ਗੁੰਮ ਕਰ ਸਕਦੇ ਹੋ, ਹਨਾ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਸੈੱਟ ਕਰਾਂਗੇ ਹਲਕੇ ਆਰਾਮ ਦੇ ਨਾਲ, ਕੱਪੜਾ ਤਿਲਸਣਾ ਬਹੁਤ ਜ਼ਿਆਦਾ ਹੈ। ਇਸ ਤਰ੍ਹਾਂ ਪੂਰੀ ਹੈਵੀ ਸਲਵਾਰ ਆ, ਆਪਾਂ ਜਿੰਨਾ ਘੇਰ ਲੋੜ ਹੋਈ ਨਾ ਓਨਾ ਰੱਖ ਕੇ ਬਾਕੀ ਕੱਪੜਾ ਉਤਾਰ ਦੇਂਗੇ ਉਧਰੋਂ। ਗਲਮੇ ਗੁਲਮੇ ਵਾਸਤੇ ਕੰਮ ਆ ਜਾਊ ਉਧਰ ਲਾਉਣ ਨੂੰ ਆਪਣੀ ਕਮੀਜ਼ ਦੇ ਕੱਪੜਾ, ਇਹਦਾ ਕਮੀਜ਼ ਦਾ ਪੂਰਾ ਪੂਰੀ ਸੀ ਆਪਣੇ ਕੋਲੇ। ਲਓ ਜੀ, ਇਸ ਤਰ੍ਹਾਂ ਇਹਨੂੰ ਆਪਾਂ ਨੇ ਵਿਛਾ ਲੈਣਾ ਆਰਾਮ ਦੇ ਨਾਲ ਸੈੱਟ ਕਰਕੇ ਫਿਰ ਕੈਂਚੀ ਚੱਕਾਂਗੇ। ਲਓ ਜੀ, ਠੀਕ ਆ ਜੀ। ਦੇਖੋ ਕਿੰਨੀ ਸਫਾਈ ਦੇ ਨਾਲ ਕੱਟਿਆ ਜਾ ਰਿਹਾ। ਕਈ ਮੇਰੀਆਂ ਭੈਣਾਂ ਹੀ ਕਰਨ ਟੱਕ ਲਾਇਆ, ਕੱਪੜਾ ਖਿੱਚਿਆ, ਉਵੇਂ ਨਹੀਂ ਕਰਨਾ, ਤੁਸੀਂ ਕੈਂਚੀ ਦੇ ਨਾਲ ਹੀ ਕੱਟਿਆ ਕਰੋ ਤਾਂ ਕਿ ਫਿਰ ਹੀ ਫਿਨਿਸ਼ਿੰਗ ਆਉਂਦੀ ਕੱਪੜੇ ਬਣਾਉਣ 'ਚ। ਲਓ, ਇਸ ਤਰ੍ਹਾਂ ਦੇਖੋ ਕਿੰਨਾ ਵਧੀਆ ਕੱਟਿਆ ਜਾ ਰਿਹਾ। ਲਓ ਜੀ, ਹੁਣ ਆਪਾਂ ਜੇ ਕੱਪੜਾ ਜ਼ਿਆਦਾ ਸਿਲਕੀ ਹੈ, ਤੁਹਾਨੂੰ ਇੱਕ ਤਰੀਕਾ ਹੋਰ ਵੀ ਦੱਸ ਦਿੰਦਾ। ਇਸ ਤਰ੍ਹਾਂ ਤੁਸੀਂ ਕਰਕੇ ਇਹਨੂੰ ਲਾਈਨਿੰਗ ਵਾਲੇ ਸੂਟ ਨੂੰ ਜਾਂ ਤਾਂ ਇੱਥੇ ਸੂਈ ਲਾ ਲਿਆ ਕਰੋ, ਕਿਉਂ ਆਪਾਂ ਇਹਨੂੰ ਉੱਪਰ ਬਾਅਦ ਘੱਟ ਕੱਢਣੀ ਹੈ, ਠੀਕ ਹੈ ਜੀ। ਆਪਾਂ ਜਾਂ ਇਹਨੂੰ ਸਟੈਪ ਕਰ ਦਾਂਗੇ ਇਸ ਤਰ੍ਹਾਂ ਸਟੈਪਲਾਈਜ਼ਰ ਦੀ ਮਦਦ ਦੇ ਨਾਲ। ਲਓ, ਹੁਣ ਇਹ ਹਿੱਲੂਗਾ ਨਹੀਂ, ਬਾਅਦ ਘੱਟ ਆਪਾਂ ਇਹਦੀ ਉੱਪਰ ਕੱਟ ਦਿਆਂਗੇ ਇਸ ਤਰ੍ਹਾਂ। ਦੇਖੋ, ਇੱਕ ਪੱਲਾ ਵਧ ਗਿਆ ਨਾ। ਹੁਣ ਆਪਣੇ ਨੀਚੇ ਤੋਂ ਸਟੈਪ ਕੀਤਾ ਹੋਇਆ ਸਾਰਾ ਬਾਅਦ ਘੱਟ ਆਪਾਂ ਇਹਦੀ ਉੱਪਰ ਕੱਢਾਂਗੇ ਇਸ ਤਰ੍ਹਾਂ। ਲਓ ਜੀ, ਇਧਰੋਂ ਵੀ ਆਪਾਂ ਇੱਕ ਵਾਰੀ ਸਟੈਪ ਕਰ ਹੀ ਲੈਂਦੇ ਥੋੜਾ ਜਿਹਾ ਦੂਰ ਤੇ ਜਾ ਕੇ, ਤੇ ਕੱਪੜਾ ਹਿਲਦਾ ਬਹੁਤ ਜ਼ਿਆਦਾ ਆ। ਹੁਣ ਆਪਾਂ ਜਿੰਨਾ ਆਪਾਂ ਨੂੰ ਲੋੜ ਆ ਘੇਰ ਰੱਖ ਕੇ ਬਾਕੀ ਸਾਰਾ ਬਾਹਰ ਕੱਢ ਦਿਆਂਗੇ। ਇਹ ਇਸ ਤਰ੍ਹਾਂ ਇਹਨੂੰ ਵਿਛਾ ਲੈਣਾ ਆਪਣੇ ਮੂਹਰੇ। ਲਓ ਜੀ, ਚਾਰੇ ਪੱਲੇ ਸੈੱਟ ਕਰਾਂਗੇ ਇਸ ਤਰ੍ਹਾਂ ਆਪਾਂ, ਠੀਕ ਆ ਜੀ, ਸਲਵਾਰ ਦੇ।
ਹੁਣ ਆਪਾਂ ਜਿੰਨਾ ਘੇਰ ਆ ਓਨਾ ਲੋਡ ਰੱਖ ਕੇ ਬਾਕੀ ਕੱਪੜਾ ਉਤਾਰਾਂਗੇ। 14 ਇੰਚ ਮੂਹਰੀ ਹੈ ਜੀ, ਆਪਾਂ ਫੱਟੇ ਪਾਏ ਸੀਗੇ 12 ਇੰਚ, 12 ਦਾ ਦੇਖੋ ਆਪਾਂ ਨੇ 6 ਇੰਚ ਇਧਰ ਕੱਢ ਲਿਆ ਫੀਤਾ। ਹੁਣ ਇੱਥੋਂ ਆਪਾਂ ਘੇਰ ਰੱਖਾਂਗੇ ਸਲਵਾਰ ਦਾ ਜਿਹੜਾ ਹੈਗਾ 33 ਇੰਚ ਰੱਖ ਲੈਂਦੇ ਆਪਾਂ, ਨਾ ਜ਼ਿਆਦਾ ਭਾਰੀ ਨਾ ਹੌਲੀ ਸਲਵਾਰ, 66 ਇੰਚ ਘੇਰ ਬਣ ਜੂਗਾ ਇਹਨਾਂ ਦਾ। ਇਧਰੋਂ ਆਹ ਚੀਜ਼ ਤੋਂ ਤੁਸੀਂ ਧਿਆਨ ਰੱਖਣਾ ਲੜਾਂ ਦਾ, ਆਹ ਨੀਚੇ ਲੜ ਜਿਹੜਾ ਹੈਗਾ ਉਹਨੂੰ ਸੈੱਟ ਕਰਕੇ ਆਪਾਂ ਨੇ ਇੱਥੋਂ ਨਿਸ਼ਾਨ ਲਗਾ ਲੈਣਾ। ਠੀਕ ਹੈ ਜੀ। ਹੁਣ ਜਿਹੜੀ ਝੋਲੀ ਆਪਾਂ ਨੀਚੇ ਨੂੰ ਪਾਵਾਂਗੇ ਉਹ 10 10.25 ਇੰਚ ਪਾ ਸਕਦੇ ਹਾਂ। ਲਓ, ਇਸ ਤਰ੍ਹਾਂ ਕਰਕੇ ਪੂਰੇ ਵਧੀਆ ਢੰਗ ਦੇ ਨਾਲ ਨਿਸ਼ਾਨ ਲਾਉਣਾ ਇਸ ਤਰ੍ਹਾਂ। ਠੀਕ ਹੈ ਜੀ। ਹੁਣ ਆਪਾਂ ਇੱਥੋਂ ਫੱਟੀ ਲਾਵਾਂਗੇ ਸਿੱਧੀ ਸਕੇਲ ਵਾਲੀ। ਆ ਵਾਧ ਘਾਟ ਮੈਂ ਇੱਕ ਵਾਰੀ ਇਧਰੋਂ ਸਹੀ ਕਰ ਲਾਂ ਇਸ ਤਰ੍ਹਾਂ। ਪੂਰਾ ਨਾ ਸ਼ੌਂਕ ਨਾਲ ਕੱਟਿਆ ਕਰੋ ਕੰਮ ਨੂੰ ਜਦੋਂ ਤੁਸੀਂ ਕੱਟਦੇ ਹੋ ਹਨਾ। ਆਹ ਦੇਖੋ, ਲਾਉਣ ਨੂੰ ਤਾਂ ਮੈਂ ਅੰਦਾਜ਼ੇ ਨਾਲ ਵੀ ਕੱਟ ਸਕਦਾ ਸੀ, ਪਰ ਤੁਸੀਂ ਫਿਰ ਉਵੇਂ ਮੇਰੀ ਰੀਸ ਦੇ ਨਾਲ ਕੱਟੋਗੇ ਤੇ ਫਿਰ ਫਰਕ ਪੈ ਜਾਣਾ ਨਾ। ਇਸ ਤਰ੍ਹਾਂ ਤੁਸੀਂ ਨਿਸ਼ਾਨ ਲਗਾ ਕੇ ਕੱਟਣਾ ਇਹਨੂੰ। ਹੁਣ ਮੈਂ ਇਹਨੂੰ ਕੱਟੂੰਗਾ ਨਿਸ਼ਾਨ ਦੇ ਉੱਪਰ ਉੱਪਰ। ਲਓ ਜੀ, ਇੱਧਰ ਵੀ ਆ ਗਿਆ, ਇੱਧਰ ਰੇਵਲੀਨ ਨਾਲੇ ਆਪਣੇ ਉਧਰ ਗਲੇ ਦੇ ਕੰਮ ਆ ਜੂਗੀ। ਬਿਲਕੁਲ ਆਰਾਮ ਦੇ ਨਾਲ ਇੱਧਰੋਂ ਸਟੈਪ ਕਰ ਲਓ। ਇਹ ਤੁਹਾਨੂੰ ਦੱਸਣ ਵਾਸਤੇ ਹੀ ਕਰ ਰਹੇ ਹਾਂ, ਨਹੀਂ ਸਾਡਾ ਤਾਂ ਹੱਥ ਟਿਕਿਆ ਹੀ ਹੁੰਦਾ ਹਨਾ, ਕਿ ਸੌਖਾ ਹੋ ਜਾਏ ਜਿੰਨਾ ਵੀ ਤੁਹਾਨੂੰ ਹੋ ਸਕਦਾ ਗਾ। ਲਓ ਜੀ, ਇਸ ਤਰ੍ਹਾਂ ਕਰਕੇ ਪੂਰੀ ਸਫਾਈ ਦੇ ਨਾਲ ਇੱਧਰਲੀ ਆਪਾਂ ਸਾਈਡ ਕੱਟਤੀ। ਹੁਣ ਤੁਹਾਨੂੰ ਦੱਸਾਂਗੇ ਆਪਾਂ ਜਿਹੜਾ 2 ਇੰਚ ਵੱਧ ਰੱਖਿਆ ਸੀ ਕੱਪੜਾ, ਉਹ ਕਿਉਂ ਰੱਖਿਆ ਸੀ। ਕਈ ਵਾਰੀ ਆਪਾਂ ਦੇਖਿਆ ਆਪਣੀਆਂ ਭੈਣਾਂ ਦੇ ਨਾ ਸਲਵਾਰ ਪਿੱਛੇ ਬੈਕ ਤੋਂ ਉੱਪਰ ਨੂੰ ਅੱਡੀਆਂ ਤੇ ਚੜ੍ਹੀ ਜਾਂਦੀ ਆ, ਅੱਗੋਂ ਨੀਵੀਂ ਹੁੰਦੀ ਹੈ, ਬੈਕ ਤੋਂ ਤਾਂਹ ਨੂੰ ਚੜ੍ਹੀ ਜਾਂਦੀ ਹੈ। ਹੁਣ ਆਪਾਂ ਨੂੰ ਉਹ ਤੁਹਾਨੂੰ ਤਰੀਕਾ ਦੱਸਦੇ ਹਾਂ। ਆਹ ਦੇਖੋ, ਇਹਨੂੰ ਵਿਛਾ ਲਿਆ ਨਾ ਮੈਂ ਇਸ ਤਰ੍ਹਾਂ। ਹੁਣ ਦੇਖੋ ਸਟੈਪ ਦਾ ਕਿੰਨਾ ਫਾਇਦਾ ਆਪਾਂ ਨੂੰ ਕੀਤੇ ਹੋਏ ਨੇ, ਹਲਦਾ ਨਹੀਂ ਕੱਪੜਾ। ਲਓ ਜੀ, ਹੁਣ ਜਿਹੜੀ ਇਹਦੀ ਲੰਬਾਈ ਹੈਗੀ ਸਲਵਾਰ ਦੀ, ਹੁਣ ਆਪਾਂ ਰੱਖਾਂਗੇ ਤਿਆਰ ਜਿੰਨੀ ਆਪਾਂ ਨੂੰ ਲੋੜ ਆ। ਆ ਲਓ, ਆਪਾਂ ਨੇ 6 ਇੰਚ ਕੱਢ ਲਿਆ ਫੀਤੇ ਨੂੰ ਬੈਲਟ ਦਾ, ਇੱਧਰ 37 ਤੇ 3 40। ਲਓ ਜੀ, ਠੀਕ ਆ, 40 40.25 ਰੱਖ ਲਓ, ਬਾਹਲਾ ਨਾ ਰੱਖੋ ਬਸ। ਆਹ ਚੀਜ਼ ਹੋ ਗਈ, ਦੇਖੋ 2 2.25 ਇੰਚ ਦੀ ਢਲਾਣ ਬਣ ਜੂ। ਇੱਥੋਂ ਮੈਂ ਨਿਸ਼ਾਨ ਨੂੰ ਚੱਕੂੰਗਾ, ਇੱਕ ਲੜੇ ਦਾ ਆ ਫਿਰਦਾ ਇੱਥੇ, ਇਸ ਨਿਸ਼ਾਨ ਤੋਂ ਉਹੀ ਸਕੇਲ ਆਪਣਾ ਫੱਟੀ, ਸਕੇਲ ਫੱਟੀ ਦੇ ਨਾਲ ਇੱਥੋਂ ਨਿਸ਼ਾਨ ਲਗਾ ਦੇਣਾ ਆਪਾਂ। ਸਲਵਾਰ ਦੇਖੋ ਜਦੋਂ ਬਣ ਗਈ ਨਾ, ਕਿੰਨੇ ਸੋਹਣੇ ਇਹਦੇ ਵਲ ਬਣਦੇ ਆ ਤੇ ਬੈਕ ਤੋਂ ਪੌੜੀਆਂ ਵੀ ਬਣਨਗੀਆਂ ਸੋਹਣੀਆਂ ਸੋਹਣੀਆਂ। ਲਓ, ਠੀਕ ਆ ਜੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਆ ਕਰੋ ਹਨਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ। ਲਓ ਜੀ, ਮੈਂ ਇਧਰੋਂ ਹੁਣ ਇਹਨੂੰ ਕੱਟਣ ਲੱਗਿਆ ਨਿਸ਼ਾਨਾਂ ਦੇ ਉੱਪਰ ਉੱਪਰ। ਲਓ ਜੀ, ਆਪਣੀ ਸਲਵਾਰ ਕੱਟ ਕੇ ਹੋ ਗਈ ਤਿਆਰ। ਲਾਈਨਿੰਗ ਆਪਾਂ ਇੱਕ ਦਿਨ ਫਿਰ ਇੱਕ ਵੀਡੀਓ ਪਾਵਾਂਗੇ ਜਿਹੜੀ ਇਹਦੇ ਅੰਦਰ ਲੱਗਣੀ ਆ, ਉਹਦੀ ਵੀ ਤੁਹਾਨੂੰ ਇਸੇ ਤਰ੍ਹਾਂ ਹੀ ਸੌਖਾ ਤਰੀਕਾ ਦੱਸਾਂਗੇ। ਆ ਦੇਖੋ, ਬਹੁਤ ਸੌਖਾ ਹੈ ਨਾ, ਜੇ ਮਰਜ਼ੀ ਹਿਲਾਈ ਚੱਲੋ, ਤੁਹਾਡੇ ਲੜ ਹਲਦੇ ਨਹੀਂ। ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।